ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਸੀ ਅਸੀਂ ਸਾਲ ਪਹਿਲਾਂ ਵੀ ਇਹ ਸੜਕ ਦਾ ਜਿਹੜਾ ਕੰਮ ਆ ਬਹੁਤ ਘਟੀਆ ਢੰਗ ਨਾਲ ਹੋ ਰਿਹਾ। ਮਿੱਟੀ ਦੇ ਉੱਤੇ ਕਾਲਾ ਤੇਲ ਪਾ ਕੇ ਸਿਰਫ ਕੱਲੀ ਲੁੱਕ
ਵੱਟੇ ਸੀ, ਵੱਟਿਆਂ ਦੇ ਉੱਤੇ ਆਪਾਂ ਮੌਕੇ ਤੇ ਫੜਿਆ ਜੀ ਦੁਬਾਰਾ
ਵਿਛਾਈ ਆ। ਅਸੀਂ ਮੌਕੇ ਤੇ ਛਾਪਾ ਵੀ ਇਹਨਾਂ ਉੱਤੇ ਮਾਰਿਆ ਸੀਗਾ ਤੇ ਉਹ ਵੀਡੀਓ ਨੈਟ ਤੇ ਪਈ ਆ, ਤੁਹਾਨੂੰ ਦੁਬਾਰਾ ਅਸੀਂ ਦਿਖਾਵਾਂਗੇ ਵੀ ਆਹ ਹਾਲ ਚੱਲ ਰਿਹਾ ਸੀ। ਹੁਣ ਉਹ ਆਹ ਸੜਕ ਦਾ ਤੁਸੀਂ ਹਾਲ ਦੇਖੋ ਇਹਦਾ ਕੀ ਹੈ। ਬਕਾਇਦਾ ਪ੍ਰਸ਼ਾਸਨ ਨੂੰ, ਐਮਐਲਏ ਸਾਹਿਬਾਨ ਨੂੰ ਬੇਨਤੀ ਕੀਤੀ ਸੀ ਵੀ ਇਹਨਾਂ ਨੂੰ ਮਾੜਾ ਜਿਹਾ ਵਰਜੋ, ਇਹ ਸੜਕ ਦਾ ਕੰਮ ਵਾਰ-ਵਾਰ ਨਹੀਂ ਸੜਕ ਬਣਨੀ ਇਹ। ਤੇ ਉਹੀ ਕੰਮ ਹੋ ਗਿਆ ਜਿਹਦਾ ਡਰ ਸਾਲ ਹੋਇਆ ਨਹੀਂ, ਸੜਕ ਸਾਰੀ ਟੁੱਟਣੀ ਸ਼ੁਰੂ ਹੋ ਗਈ ਹੈ।
ਬੱਸ ਚੱਲੀ ਜਾਂਦੀ ਹਲਾਣਾ।
ਸਾਡੀ ਵੀਡੀਓ ਪਾਉਣ ਤੇ ਸਾਡੇ ਪਿੰਡ ਦੇ ਕੁਝ ਬੰਦਿਆਂ ਨੇ ਸਾਡੇ ਖਿਲਾਫ ਵੀਡੀਓ ਪਾਈ ਸੀ ਵੀ ਇਹ ਤਾਂ ਭਾਈ ਸੜਕ ਦਾ ਕੰਮ ਤਾਂ ਬਹੁਤ ਵਧੀਆ ਹੋ ਰਿਹਾ ਤੇ ਇਹ ਪ੍ਰਸ਼ਾਸਨ ਨੂੰ ਹੈਰਾਨ ਕਰਦੇ ਆ। ਉਹਨਾਂ ਨੇ ਜਾਂ ਕੁਝ ਪਊਏ ਉਹਦੇ ਇਹਦੇ ਪਿੱਛੇ ਇਹ ਵੀਡੀਓ ਪਾਈ ਸੀ ਵੀ ਭਾਈ ਇਹ ਤਾਂ ਬਹੁਤ ਵਧੀਆ ਕੰਮ ਚੱਲ ਰਿਹਾ ਹੈਗਾ, ਸੜਕ ਬਹੁਤ ਵਧੀਆ ਬਣ ਰਹੀ ਹੈ। ਅਸੀਂ ਉਹਨਾਂ ਨੂੰ ਵੀ ਪੁੱਛਾਂਗੇ, ਪੰਚਾਇਤ ਤੋਂ ਵੀ ਪੁੱਛਾਂਗੇ, ਪ੍ਰਸ਼ਾਸਨ ਤੋਂ ਵੀ ਅਸੀਂ ਇਹ ਪੁੱਛਾਂਗੇ, ਇਸ ਗੱਲ ਦਾ ਜਵਾਬ ਦੇਣ। ਸਾਡੇ ਕੋਲੇ ਉਹ ਲੈਟਰ ਪਏ ਹੋਏ ਆ। ਹੁਣ ਐਮਐਲਏ ਸਾਹਿਬ ਦੇ ਪੁੱਤਰ ਨੇ ਮੈਨੂੰ ਲੈਟਰ ਭੇਜਿਆ ਸੀ ਵੀ ਸੜਕ ਦਾ ਕੰਮ ਬਹੁਤ ਵਧੀਆ ਚੱਲ ਰਿਹਾ।
ਇਹਨਾਂ ਨੇ ਵੀ ਆਪਾਂ ਨੂੰ ਦਿੱਤਾ ਸੀ ਲਿਖ ਕੇ, ਮੇਰੇ ਕੋਲੇ ਪਿਆ ਹੈ ਮੇਰੀ ਆਈਡੀ ਤੇ, ਵੀ ਅਸੀਂ ਇਹਨੂੰ ਢਾਹ ਕੇ ਦੁਬਾਰਾ ਬਣਾਵਾਂਗੇ। ਉਹਨਾਂ ਦੇ ਸਾਈਨ ਹੋਏ ਆ ਬਕਾਇਦਾ ਐਸਡੀਓ ਦੇ।
ਪਰ ਉਹਨਾਂ ਨੇ ਕੀ ਕੀਤਾ, ਜਿਹੜੇ ਆ ਘਰ ਵਾਲੇ ਸੀਗੇ ਕੁਝ ਬੰਦੇ ਜਿਨ੍ਹਾਂ ਨੇ ਸਾਡੇ ਖਿਲਾਫ ਵੀਡੀਓ ਪਾਈ ਸੀਗੀ, ਉਹਨਾਂ ਨੂੰ ਕੋਈ 2-4 ਪੈਸੇ ਦੇ ਕੇ ਇਹ ਵੀਡੀਓ ਬਣਾ ਲਈ ਵੀ ਇਹ ਤਾਂ ਕੰਮ ਬਹੁਤ ਵਧੀਆ ਢੰਗ ਨਾਲ ਚੱਲ ਰਿਹਾ ਆ। ਹੁਣ ਨਿਸ਼ਾਨਾ ਮੂਹਰੇ ਪਿਆ ਆ, ਦਿਖਾਓ ਬਾਈ ਆਹ ਹਾਲ ਦਿਖਾਓ ਸੜਕ ਦਾ।
ਦਿਖਾ ਦਿਓ ਭਾਈ ਆਹ ਹਾਲ।
ਪ੍ਰਧਾਨ ਜੀ ਉੱਧਰ ਦਿਖਾਓ, ਆਹ ਸੜਕ ਦਾ ਹੁਣ ਹਾਲ ਦੇਖ ਲਓ ਇਹਦਾ, ਸਾਲ ਇਹਨੂੰ ਹੋਇਆ ਨਹੀਂਗਾ।
ਆ ਸਾਰੀ ਸੜਕ ਜੀ ਵਿੱਚ ਇਹ ਖਾਲੀ ਸੜਕ ਹੈ ਜੀ ਇਹ।
ਤੇੜਾਂ ਆਈਆਂ ਪਈਆਂ, ਸਾਰੇ ਤੇੜਾਂ ਆਈਆਂ ਪਈਆਂ।
ਸਾਰੀ ਖਤਮ ਹੋ ਗਈ ਹੈ। ਅਸੀਂ ਇੱਥੇ ਬਥੇਰਾ ਪੁੱਛੇ ਸੀ।
ਅੱਛਾ, ਇੱਥੋਂ ਐ ਨੂੰ ਚੱਲੂਗੀ, ਆਹ ਉਹ ਸਾਰਾ ਹੀ ਰੇਤਾ ਇੱਧਰ। ਅੱਛਾ, ਇੱਧਰ ਨੂੰ ਪੰਪ ਕਿੰਨੀ
ਅਸੀਂ ਇਹਨਾਂ ਘਰ ਘਰ ਵਾਲਿਆਂ ਨੂੰ ਦੱਸਿਆ ਸੀ ਵੀ ਬਾਈ ਆ ਤੁਹਾਡਾ ਨੁਕਸਾਨ ਹੋਣ ਵਾਲਾ, ਤੁਸੀਂ ਬਚੋ। ਆਹ ਇਹ ਸਾਰੀ ਖਤਮ ਹੈ।
ਇਹ ਸੜਕ ਇਹ ਸੜਕ ਕੋਈ ਮਹੀਨਾ ਕੁ ਪਹਿਲਾਂ, 2 ਮਹੀਨੇ ਪਹਿਲਾਂ ਹੀ ਬਣੀ ਹੈ ਜੀ।
ਗੇੜਾ ਖਾਊ, ਗੇੜਾ ਖਾਊ।
ਇਹ ਸਾਰੀ ਟੁੱਟ ਗਈ। ਅਸੀਂ ਉੱਥੇ ਵੀ ਨਾ ਵੱਟਿਆਂ ਦੇ ਉੱਤੇ ਉਹੀ ਹੈ।
ਇਹ ਸਾਰਾ ਵਿਕਾਊ ਲੋਕਾਂ ਦਾ ਕੰਮ ਆ, ਜਿਨ੍ਹਾਂ ਨੇ ਇਹ ਕੰਮ ਕੀਤਾ ਸੀਗਾ ਵੀ ਭਾਈ ਇਹ ਤਾਂ ਸੜਕ ਦਾ ਕੰਮ ਬਹੁਤ ਵਧੀਆ ਚੱਲ ਰਿਹਾ। ਅਸੀਂ ਉਹਨਾਂ ਨੂੰ ਵੀ ਪੁੱਛਾਂਗੇ, ਉਹਨਾਂ ਨੂੰ ਵੀ ਕੋਰਟ 'ਚ ਖੜਾ ਕਰਾਂਗੇ ਵੀ ਤੁਸੀਂ ਪਿੰਡ ਦੇ ਵਿਕਾਸ ਦੇ ਵਿੱਚ ਜਿੰਨਾ ਰਾਹ 'ਚ ਰੋੜਾ ਬਣਿਆ, ਉਹਨਾਂ ਤੋਂ ਆਪਾਂ ਜਵਾਬਦੇਹੀ ਮੰਗਾਂਗੇ।
ਸੈਂਟਰ ਨੂੰ ਭੇਜਾਂਗੇ ਅਸੀਂ ਵੀ ਚਲੋ ਮੰਨ ਲਓ ਇਹਨਾਂ ਨੇ ਨਹੀਂ ਦੇਣੀ, ਅਸੀਂ ਡੀਸੀ ਸਾਹਿਬ ਨੂੰ ਪੁੱਛਾਂਗੇ ਵੀ ਆ ਦੇਖੋ ਜੀ ਮੌਕਾ ਆ ਕੇ ਸਾਡੇ ਕੋਲੇ ਉਹਨਾਂ ਦੀ ਇਹਨਾਂ ਦੀਆਂ ਹੱਥ ਲਿਖਤਾਂ ਹੀ ਪੰਗੇ ਵੀ ਅਸੀਂ ਦੁਬਾਰਾ ਬਣਾਵਾਂਗੇ ਇਹ। ਪਰ ਇਹਨਾਂ ਨੇ ਦੁਬਾਰਾ ਕੀ ਬਣਾਉਣੀ ਸੀ? ਇਹਨਾਂ ਨੇ ਬੰਦੇ ਖੜੇ ਕੀਤੇ, ਸਾਡੇ ਪਾਰਟੀ ਖੜੀ ਕੀਤੀ, ਪਾਰਟੀ ਖੜੀ ਕਰਕੇ ਘੁਆਇਆ ਉਹਨਾਂ ਤੋਂ ਵੀ ਸੜਕ ਇੱਕ ਨੰਬਰ 'ਚ ਬਣ ਰਹੀ ਹੈ ਵਧੀਆ। ਤੇ ਆਹ ਇੱਕ ਨੰਬਰ ਹੁਣ ਦਿਸੀ ਜਾਂਦਾ ਪ੍ਰਸ਼ਾਸਨ ਨੂੰ ਵੀ ਅਸੀਂ ਕਹਿੰਦੇ, ਪੰਜਾਬ ਸਰਕਾਰ ਨੂੰ ਵੀ ਅਸੀਂ ਤਾਂ ਕਹਿੰਦੇ ਹਾਂ, ਦੇਖ ਲਓ ਵੀ ਇੱਕ ਨੰਬਰ ਵਾਲਾ ਕੰਮ।
ਜਿਨ੍ਹਾਂ ਬੰਦਿਆਂ ਨੇ ਰੁਪਈਏ ਲੈ ਕੇ ਵੀਡੀਓ ਬਣਾ ਕੇ ਪਾਈ ਸੀ ਵੀ ਕੰਮ ਬਹੁਤ ਵਧੀਆ ਚੱਲ ਰਿਹਾ, ਅਸੀਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ।
ਕਰਾਂਗੇ।
ਇਹ ਸੜਕ ਦੇ ਵਿੱਚ ਕੁਝ ਵੀ ਹੈ ਨਹੀਂਗਾ। ਆਹ ਦੇਖੋ ਜੀ, ਆਹ ਦੇਖੋ।
ਪਹਿਲਾਂ ਵੀ ਕੁਛ ਹੈ ਨਹੀਂ।
ਪਹਿਲੀ ਵਿੱਚ ਇਹਦੇ ਕੁਛ ਨਹੀਂ ਸੀ, ਹੁਣ ਤਾਂ ਇਹ ਨਵਾਂ ਕਿੱਥੋਂ ਆ
ਅਸੀਂ ਪਹਿਲਾਂ
ਸਾਰਾ ਪਾਣੀ ਭਰਿਆ ਹੋਇਆ ਇਹਦੇ ਵਿੱਚ ਥੱਲੇ।
ਪਾਵਾਂਗੇ ਵੀਡੀਓ ਅਸੀਂ।
ਆ ਖਾਲੀ ਹੈ ਲੈ।
ਹਾਂ, ਖਾਲੀ ਆ ਜਾਂਦਾ ਸਾਰਾ ਕੁਝ। ਹਾਂ ਹਾਂ।
ਲੈ।
ਸਾਰਾ ਕੁਝ ਖਾਲੀ ਹੈ, ਮੈਂ ਕਿਹਾ ਇਹ ਸਾਨੂੰ ਪਤਾ ਹੈ।
ਲੈ।
ਆ ਵੇਖ ਲਓ।
ਆ ਦੇਖੋ, ਆ ਲੈ, ਆ ਸੜਕ ਹੁੰਦੀ ਹੈ ਜੀ, ਆ ਦੇਖ ਲਓ, ਆ ਦੇਖੋ ਸੜਕ ਜੀ।
ਵਿਖਾਓ।
ਲੈ ਦੇਖੋ, ਆ ਦੇਖੋ, ਆ ਕੁਝ ਮਹੀਨਾ ਬਸ ਬਸ ਜੀ ਬਸ, ਆ ਕੁਝ ਮਹੀਨਾ ਪਹਿਲਾਂ ਹੀ ਸੜਕ ਬਣੀ ਹੈ ਜੀ, ਦੇਖੋ।
ਲੁੱਕ ਦਿਸੀ ਜਾਂਦੀ ਹੈ ਜੀ ਜਿਹੜੀ ਡਲੇ।
ਇਹ ਨਾ ਜੀ ਆਧੁਨਿਕ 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 ਮਸ਼ੀਨਾਂ ਨਾਲ ਬਣੀ ਹੋਈ ਸੜਕ ਆ ਜਿਹੜੀ ਪੰਜਾਂ ਨੇ ਪੱਟੀ ਜਾਂਦੀ ਹੈ।
ਹਾਂਜੀ।
ਠੀਕ ਹੈ।
ਇਹਦੇ ਤੇ ਪੈਣਾ ਚਾਹੀਦਾ ਸੀ ਮੰਜਣ, ਉਹ ਕੁਝ ਵੀ ਨਹੀਂ ਪਿਆ।
ਇਹ ਬਦਲਾਅ ਹੈ ਜੀ।
ਮੇਨ ਉਹਨਾਂ ਬੰਦਿਆਂ ਤੇ, ਉਹਨਾਂ ਅਧਿਕਾਰੀਆਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਹਰ ਹਾਲ ਦੇ ਵਿੱਚ।
ਕੁਝ ਨਹੀਂ ਪਿਆ।
ਬਹੁਤ ਬਹੁਤ ਮਿਹਰਬਾਨੀ।
ਜਿਹੜੇ ਅਫਸਰਾਂ ਨੇ ਇਹ ਗਲਤ ਕੰਮ ਕੀਤਾ ਹੈ।
ਪਿੰਡ ਮਹਿਮਾ ਸਰਜਾ ਪਿੰਡ ਮਹਿਮਾ ਸਰਜਾ।
ਇਹ ਵੀਡੀਓ ਪਿੰਡ ਮਹਿਮਾ ਸਰਜਾ ਦੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਮਹਿਮਾ ਸਰਜਾ ਜ਼ਿਲ੍ਹਾ
ਪ੍ਰਸ਼ਾਸਨ ਨੂੰ ਇਹ ਵੀਡੀਓ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੋ ਸ਼ੇਅਰ ਕਰਕੇ, ਤੇ ਉਹਨਾਂ ਅਧਿਕਾਰੀਆਂ ਤੇ ਆਪਾਂ ਕਾਨੂੰਨੀ ਕਾਰਵਾਈ ਕਰੀਏ ਰਲ ਮਿਲ ਕੇ ਸਾਰੇ।
ਅੱਗੇ ਤਾਂ ਚੁੱਪ ਕਰ ਗਏ ਸੀ, ਚਲੋ ਐਮਐਲਏ
ਮਿਹਰਬਾਨੀ।
ਸਟਾਪ।